ਮੈਂ ਇੱਕ ਨਰਸ ਸੀ। ਇੱਕ ਦਿਨ ਮੈਂ ਪਿੰਡ ਵਿੱਚ ਆਈ ਅਤੇ ਉੱਥੇ ਆਪਣਾ ਕਲੀਨਿਕ ਖੋਲ੍ਹ ਕੇ ਬੈਠ ਗਈ। ਉੱਥੇ ਦੇ ਅਨਪੜ੍ਹ ਲੋਕ ਮੈਨੂੰ ਡਾਕਟਰ ਸਮਝਣ ਲੱਗ ਪਏ। ਮੈਂ ਬਹੁਤ ਖੁਸ਼ ਹੋਈ। ਹੁਣ ਮੈਂ ਪੈਸਿਆਂ ਦੇ ਲਾਲਚ ਵਿੱਚ ਆ ਕੇ ਚੋਰੀ ਛਿਪੇ ਔਰਤਾਂ ਦੇ ਅਬੋਰਸ਼ਨ ਵੀ ਕਰਨ ਲੱਗ ਪਈ। ਇੱਕ ਦਿਨ ਮੈਨੂੰ ਇੱਕ ਵਿਅਕਤੀ ਨਾਲ ਪਿਆਰ ਹੋ ਗਿਆ। ਉਹ ਵਿਆਹਿਆ ਹੋਇਆ ਸੀ। ਫਿਰ ਮੈਂ ਇੱਕ ਪਲੈਨ ਬਣਾ ਕੇ ਉਸਦੀ ਪਤਨੀ ਨੂੰ ਅਜਿਹਾ ਇੰਜੈਕਸ਼ਨ ਲਗਾਇਆ ਕਿ ਉਹ ਬਾਂਝ ਬਣ ਗਈ। ਇੱਦਾਂ ਹੀ ਮੈਂ ਉਸ ਆਦਮੀ ਨਾਲ ਵਿਆਹ ਕਰਵਾ ਲਿਆ। ਪਰ ਵਿਆਹ ਵਾਲੀ ਰਾਤ ਇਹ ਦੇਖ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਹੀ ਨਿਕਲ ਗਈ ਕਿ ਉਹ ਤਾਂ। ਮੇਰਾ ਨਾਮ ਸ਼ਿਵਾਨੀ ਹੈ। ਮੇਰੀ ਉਮਰ 22 ਸਾਲ ਹੈ। ਮੇਰੀ ਮਾਂ ਇੱਕ ਸਰਕਾਰੀ ਹਸਪਤਾਲ ਵਿੱਚ ਦਾਈ ਸੀ। ਮਾਂ ਨੇ ਇੱਕ ਇੱਕ ਰੁਪਇਆ ਜੋੜ ਕੇ ਮੇਰੀ ਪੜ੍ਹਾਈ ਕਰਵਾਈ। ਕਿਸੇ ਤਰ੍ਹਾਂ ਪੜ੍ਹ ਲਿਖ ਕੇ ਮੈਂ ਵੀ ਇੱਕ ਨਰਸ ਬਣ ਗਈ। ਪਰ ਮੇਰਾ ਸੁਪਨਾ ਸੀ ਡਾਕਟਰ ਬਣਨਾ। ਪਰ ਅਸੀਂ ਗਰੀਬ ਲੋਕ ਸਿਰਫ਼ ਵੱਡੇ ਵੱਡੇ ਸੁਪਨੇ ਹੀ ਦੇਖ ਸਕਦੇ ਹਾਂ। ਪਰ ਮੇਰੇ ਦਿਲ ਵਿੱਚ ਖਵਾਹਿਸ਼ ਸੀ, ਇਸ ਲਈ ਜਦੋਂ ਮੈਂ ਡਾਕਟਰ ਦੇ ਨਾਲ ਖੜ੍ਹੀ ਹੋ ਕੇ ਕੰਮ ਕਰਵਾ ਰਹੀ ਸੀ ਤਾਂ ਮੈਂ ਦੇਖਦੀ ਕਿ ਉਹ ਸਾਰੇ ਕੰਮ ਕਿੱਦਾਂ ਕਰਦੀ ਪਈ ਹੈ, ਤਾਂ ਮੈਨੂੰ ਉਹ ਸਾਰੇ ਕੰਮ ਆਉਂਦੇ ਸੀ। ਪਰ ਨਰਸ ਹੋਣ ਦੀ ਹੈਸੀਅਤ ਨਾਲ ਮੈਂ ਉਹ ਸਾਰੇ ਕੰਮ ਨਹੀਂ ਕਰ ਸਕਦੀ। ਮੇਰੀ ਜ਼ਿੰਦਗੀ ਵਿੱਚ ਇੱਕ ਲੜਕਾ ਵੀ ਸੀ ਜੋ ਕਹਿੰਦਾ ਸੀ ਕਿ ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ ਅਤੇ ਅਸੀਂ ਸਾਰਾ ਦਿਨ ਫੋਨ 'ਤੇ ਗੱਲਾਂ ਕਰਦੇ ਰਹਿੰਦੇ ਸੀ। ਉਸ ਦੇ ਸਾਰੇ ਖਰਚੇ ਵੀ ਮੈਂ ਹੀ ਚੁੱਕਿਆ ਕਰਦੀ ਸੀ। ਕਦੀ ਉਸਨੂੰ ਫੋਨ ਦੇ ਰਿਚਾਰਜ ਦੇ ਲਈ ਪੈਸੇ ਚਾਹੀਦੇ ਅਤੇ ਕਦੀ ਉਹ ਕੱਪੜੇ ਪਸੰਦ ਕਰਕੇ ਮੈਨੂੰ ਤਸਵੀਰ ਭੇਜ ਦਿੰਦਾ ਕਿ ਮੇਰੇ ਲਈ ਇਹ ਖਰੀਦ ਲਓ। ਮੈਂ ਉਸ ਨਾਲ ਪਿਆਰ ਕਰਦੀ ਸੀ, ਇਸ ਲਈ ਸਭ ਕੁਝ ਬਰਦਾਸ਼ਤ ਕਰਦੀ ਰਹੀ। ਮੇਰੀ ਮਾਂ ਮੈਨੂੰ ਸਮਝਾਉਂਦੀ ਰਹਿੰਦੀ ਕਿ ਇਹ ਮੁੰਡਾ ਤੇਰੇ ਲਈ ਠੀਕ ਨਹੀਂ ਹੈ, ਤੂੰ ਉਸ ਤੋਂ ਆਪਣਾ ਪਿੱਛਾ ਛੁਡਵਾ ਲੈ। ਪਰ ਇਸ ਗੱਲ ਉੱਤੇ ਮੈਂ ਆਪਣੀ ਮਾਂ ਦੇ ਨਾਲ ਨਾਰਾਜ਼ ਹੋ ਜਾਂਦੀ ਸੀ। ਇੱਕ ਦਿਨ ਮੇਰੀ ਮਾਂ ਬਹੁਤ ਬਿਮਾਰ ਹੋ ਗਈ ਅਤੇ 20 ਦਿਨ ਬਿਮਾਰ ਰਹਿਣ ਤੋਂ ਬਾਅਦ ਉਹ ਇਸ ਦੁਨੀਆ ਤੋਂ ਚੱਲ ਗਈ। ਮੈਂ ਉਸ ਮੁੰਡੇ ਨੂੰ 20 ਦਿਨਾਂ ਬਾਅਦ ਫੋਨ ਕੀਤਾ ਅਤੇ ਕਿਹਾ ਕਿ ਮੇਰੀ ਮਾਂ ਤਾਂ ਇਸ ਦੁਨੀਆ ਵਿੱਚੋਂ ਚੱਲ ਗਈ ਹੈ, ਹੁਣ ਮੈਨੂੰ ਰੋਕਣ ਵਾਲਾ ਕੋਈ ਨਹੀਂ ਹੈ, ਤੂੰ ਹੁਣ ਮੇਰੇ ਨਾਲ ਵਿਆਹ ਕਰਵਾ ਲੈ। ਇਹ ਸੁਣ ਕੇ ਉਹ ਇੱਦਾਂ ਆਪਣੀ ਗੱਲ ਤੋਂ ਬਦਲ ਗਿਆ ਜਿੱਦਾਂ ਉਸਨੇ ਇਹ ਗੱਲ ਕਦੀ ਕੀਤੀ ਹੀ ਨਾ ਹੋਵੇ। ਫਿਰ ਮੈਨੂੰ ਪਤਾ ਲੱਗਿਆ ਕਿ ਉਸ ਦਾ ਰਿਸ਼ਤਾ ਤਾਂ ਉਸਦੀ ਭੂਆ ਦੀ ਸਹੇਲੀ ਦੀ ਬੇਟੀ ਦੇ ਨਾਲ ਹੋ ਗਿਆ ਹੈ।
ਦਿਲ ਤਾਂ ਮੇਰਾ ਬਹੁਤ ਦੁਖਿਆ ਸੀ। ਦਿਲ ਤਾਂ ਕਰਦਾ ਪਿਆ ਸੀ ਕਿ ਉਸ ਨੂੰ ਖਰੀਆਂ ਖੋਟੀਆਂ ਸੁਣਾਵਾਂ, ਪਰ ਮੇਰੀ ਕਿਸਮਤ ਹੀ ਖ਼ਰਾਬ ਸੀ, ਇਸ ਲਈ ਕੁਝ ਨਾ ਬੋਲ ਸਕੀ। ਹੁਣ ਮੈਨੂੰ ਇਸ ਸ਼ਹਿਰ ਵਿੱਚ ਰਹਿ ਕੇ ਹੁਣ ਕੀ ਕਰਨਾ? ਮੇਰਾ ਘਰ ਕਿਰਾਏ 'ਤੇ ਸੀ ਅਤੇ ਮੇਰੀ ਮਾਂ ਇਸ ਦੁਨੀਆ ਤੋਂ ਚੱਲ ਗਈ ਸੀ ਅਤੇ ਜਿਸ ਲੜਕੇ ਨਾਲ ਪਿਆਰ ਕਰਦੀ ਸੀ, ਉਸਨੇ ਵੀ ਮੈਨੂੰ ਧੋਖਾ ਦੇ ਦਿੱਤਾ। ਤਾਂ ਮੈਂ ਇੱਕ ਪਿੰਡ ਵਿੱਚ ਚੱਲ ਗਈ, ਜਿੱਥੇ ਮੇਰੀ ਮਾਂ ਦੇ ਦੂਰ ਦੇ ਰਿਸ਼ਤੇਦਾਰ ਰਹਿੰਦੇ ਸੀ। ਉਹ ਪਿੰਡ ਬਹੁਤ ਛੋਟਾ ਜਿਹਾ ਸੀ ਅਤੇ ਉੱਥੇ ਕੋਈ ਸਕੂਲ ਵੀ ਨਹੀਂ ਸੀ। ਉੱਥੋਂ ਦੇ ਲੋਕ ਜ਼ਿਆਦਾਤਰ ਅਨਪੜ੍ਹ ਗੰਵਾਰ ਸੀ। ਇਹ ਮੇਰਾ ਆਖਰੀ ਮੌਕਾ ਸੀ। ਮੇਰੇ ਕੋਲ ਜੋ ਜਮ੍ਹਾਂ ਪੂੰਜੀ ਸੀ, ਮੈਂ ਉਹ ਕਲੀਨਿਕ ਬਣਾਉਣ 'ਤੇ ਲਗਾ ਦਿੱਤੀ। ਇੱਕ ਹਫ਼ਤਾ ਹੋ ਗਿਆ ਸੀ, ਮੇਰੇ ਕੋਲ ਕੋਈ ਵੀ ਮਰੀਜ਼ ਨਹੀਂ ਆਇਆ ਸੀ। ਮੈਨੂੰ ਲੱਗਿਆ ਇੱਥੇ ਮੇਰਾ ਕੰਮ ਨਹੀਂ ਚੱਲਣ ਵਾਲਾ। ਪਰ ਫਿਰ ਇੱਕ ਰਾਤ ਮੈਂ ਜਦੋਂ ਆਪਣੀ ਦੁਕਾਨ ਬੰਦ ਕਰਕੇ ਉੱਥੋਂ ਜਾਣ ਲੱਗੀ ਤਾਂ ਇੱਕ ਬੁੱਢੀ ਔਰਤ ਤੇ ਉਸਦੀ ਬੇਟੀ ਮੇਰੇ ਕੋਲ ਆਈਆਂ। ਉਹਨਾਂ ਨੇ ਆਪਣੇ ਆਪ ਨੂੰ ਕਾਲੀ ਜਿਹੀ ਚਾਦਰ ਵਿੱਚ ਲਪੇਟਿਆ ਹੋਇਆ ਸੀ। ਬਹੁਤ ਘਬਰਾਈ ਹੋਈ ਲੱਗ ਰਹੀ ਸੀ। ਉਹ ਬੁੱਢੀ ਔਰਤ ਮੇਰੇ ਕੋਲ ਆਈ ਅਤੇ ਕਹਿਣ ਲੱਗੀ, "ਡਾਕਟਰ ਸਾਹਿਬਾ, ਪਲੀਜ਼ ਸਾਡੀ ਮਦਦ ਕਰੋ। ਅਸੀਂ ਬਹੁਤ ਵੱਡੀ ਮੁਸੀਬਤ ਵਿੱਚ ਹਾਂ।" ਇਸ ਤੋਂ ਪਹਿਲਾਂ ਕਿ ਮੈਂ ਉਹਨਾਂ ਨੂੰ ਦੱਸਦੀ ਕਿ ਮੈਂ ਡਾਕਟਰ ਨਹੀਂ, ਮੈਂ ਇੱਕ ਨਰਸ ਹਾਂ, ਉਹ ਬੁੱਢੀ ਔਰਤ ਇੱਕ ਹੀ ਸਾਹ ਵਿੱਚ ਬੋਲੀ ਕਿ ਇਸ ਕੁੜੀ ਨੇ ਸਾਨੂੰ ਕਿਸੇ ਜੋਗਾ ਨਹੀਂ ਛੱਡਿਆ। ਨਾ ਜਾਣੇ ਕਿਸ ਨਾਲ ਇਸ ਨੇ ਮੂੰਹ ਕਾਲਾ ਕੀਤਾ ਹੈ। ਇਹ ਮੇਰੀ ਸਭ ਤੋਂ ਛੋਟੀ ਬੇਟੀ ਹੈ। 3 ਮਹੀਨਿਆਂ ਬਾਅਦ ਇਸ ਦਾ ਵਿਆਹ ਹੈ, ਜਦ ਕਿ ਇਹ 3 ਮਹੀਨਿਆਂ ਤੋਂ ਪ੍ਰੈਗਨੈਂਟ ਹੈ। ਮਿਹਰਬਾਨੀ ਕਰਕੇ ਸਾਡੀ ਮਦਦ ਕਰੋ। ਮੈਂ ਕੁੜੀ ਦੇ ਵੱਲ ਦੇਖਿਆ ਤਾਂ ਮੈਂ ਹੈਰਾਨ ਰਹਿ ਗਈ ਸੀ ਕਿ ਉਹ ਕੁੜੀ ਮਸਾਂ ਹੀ 15-16 ਸਾਲ ਦੀ ਹੀ ਹੋਵੇਗੀ ਅਤੇ ਸ਼ਕਲ ਤੋਂ ਤਾਂ ਇੱਦਾਂ ਦੀ ਲੱਗਦੀ ਸੀ ਕਿ ਜਿੱਦਾਂ ਇਸਨੇ ਕਦੀ ਮੱਖੀ ਵੀ ਨਾ ਮਾਰੀ ਹੋਵੇ। ਉਹ ਸਿਰ ਝੁਕਾ ਕੇ ਖੜ੍ਹੀ ਸੀ ਅਤੇ ਇੱਦਾਂ ਲੱਗਦਾ ਸੀ ਕਿ ਜਿੱਦਾਂ ਆਉਣ ਤੋਂ ਪਹਿਲਾਂ ਉਸਦੀ ਮਾਂ ਨੇ ਉਸਨੂੰ ਬਹੁਤ ਹੀ ਮਾਰਿਆ ਹੋਵੇ। ਉਸਦੇ ਚਿਹਰੇ ਉੱਤੇ ਥੱਪੜਾਂ ਦੇ ਨਿਸ਼ਾਨ ਸਾਫ਼ ਨਜ਼ਰ ਆ ਰਹੇ ਸੀ ਅਤੇ ਉਸਦੇ ਵਾਲ ਵੀ ਖਿਲਰੇ ਹੋਏ ਸੀ, ਪਰ ਉਹ ਚੁੱਪਚਾਪ ਖਾਮੋਸ਼ ਸੀ, ਕਿਉਂਕਿ ਜ਼ਾਹਿਰ ਹੈ ਉਸਨੇ ਗਲਤੀ ਕੀਤੀ ਸੀ। ਹਜੇ ਮੈਂ ਇਹ ਕਹਿਣ ਹੀ ਵਾਲੀ ਸੀ ਕਿ ਮੈਂ ਡਾਕਟਰ ਨਹੀਂ ਹਾਂ ਅਤੇ ਇਹ ਕੰਮ ਨਹੀਂ ਕਰ ਸਕਦੀ ਕਿ ਉਸ ਔਰਤ ਨੇ ਕਿਹਾ ਕਿ ਮੈਂ ਤੁਹਾਨੂੰ ਇਹ ਕੰਮ ਕਰਨ ਦੀ ਮੂੰਹ ਮੰਗੀ ਕੀਮਤ ਦੇਣ ਲਈ ਤਿਆਰ ਹਾਂ। ਹੁਣ ਭਲਾ ਪੈਸੇ ਕਿਸ ਨੂੰ ਬੁਰੇ ਲੱਗਦੇ? ਮੈਨੂੰ ਵੀ ਬੁਰੇ ਨਹੀਂ ਲੱਗੇ ਅਤੇ ਮੈਂ ਇਹ ਕੰਮ ਕਰਨ ਦੇ ਲਈ ਤਿਆਰ ਹੋ ਗਈ, ਕਿਉਂਕਿ ਮੈਨੂੰ ਇਹ ਕੰਮ ਆਉਂਦਾ ਤਾਂ ਸੀ ਹੀ ਅਤੇ ਜੇਕਰ ਉਹ ਮੈਨੂੰ ਡਾਕਟਰ ਸਾਹਿਬਾ ਸਮਝ ਰਹੇ ਸੀ ਤਾਂ ਮੈਂ ਵੀ ਇਹੀ ਕਿਹਾ, "ਹਾਂ, ਮੈਂ ਡਾਕਟਰ ਹਾਂ।"
ਜਦ ਕਿ ਮੈਂ ਜਾਣਦੀ ਸੀ ਕਿ ਸ਼ਹਿਰ ਦੀ ਕੋਈ ਵੀ ਡਾਕਟਰ ਇਸ ਤਰ੍ਹਾਂ ਨਜਾਇਜ਼ ਕੰਮ ਨਹੀਂ ਕਰਦੀ ਅਤੇ ਕਰਦੀ ਵੀ ਤਾਂ ਉਸਦੇ ਬਹੁਤ ਜ਼ਿਆਦਾ ਪੈਸੇ ਲੈਂਦੀ ਸੀ। ਪਰ ਮੈਂ ਅੱਜ ਤੱਕ ਜਿੰਨੇ ਵੀ ਡਾਕਟਰਾਂ ਦੇ ਨਾਲ ਕੰਮ ਕੀਤਾ, ਉਹਨਾਂ ਨੇ ਕਦੀ ਵੀ ਇੱਦਾਂ ਦਾ ਨਜਾਇਜ਼ ਕੰਮ ਨਹੀਂ ਕੀਤਾ। ਪਰ ਹੁਣ ਮੈਂ ਮਜਬੂਰ ਸੀ। ਮੈਂ ਉਹਨਾਂ ਦਾ ਕੰਮ ਕਰ ਦਿੱਤਾ ਅਤੇ ਉਹਨਾਂ ਨੇ ਮੈਨੂੰ ਬਹੁਤ ਸਾਰੇ ਪੈਸੇ ਦੇ ਦਿੱਤੇ ਅਤੇ ਇਹ ਵੀ ਕਿਹਾ ਕਿ ਇਹ ਗੱਲ ਕਿਸੇ ਨੂੰ ਵੀ ਪਤਾ ਨਹੀਂ ਲੱਗਣੀ ਚਾਹੀਦੀ। ਮੈਂ ਕਿਹਾ, ਇੱਦਾਂ ਹੀ ਹੋਵੇਗਾ ਅਤੇ ਮੈਨੂੰ ਦੁਆਵਾਂ ਦਿੰਦੀ ਹੋਈ ਉੱਥੋਂ ਚੱਲ ਗਈ। ਇਸ ਤੋਂ ਬਾਅਦ ਮੈਂ ਉਸ ਪਿੰਡ ਵਿੱਚ ਡਾਕਟਰ ਸਾਹਿਬਾ ਮਸ਼ਹੂਰ ਹੋ ਗਈ ਅਤੇ ਮੇਰੇ ਕੋਲ ਪਿੰਡ ਦੀਆਂ ਔਰਤਾਂ ਆਪਣੀਆਂ ਬਿਮਾਰੀਆਂ ਲੈ ਕੇ ਆਉਣ ਲੱਗੀਆਂ। ਮੈਂ ਵੀ ਇਸ ਗੱਲ ਦਾ ਫਾਇਦਾ ਉਠਾਇਆ ਅਤੇ ਮੈਂ ਰੋਜ਼ 25 ਤੋਂ 35 ਮਰੀਜ਼ ਚੈੱਕ ਕਰਨ ਲੱਗੀ। ਮੇਰੇ ਕੋਲ ਪੈਸੇ ਇਕੱਠੇ ਹੋਏ ਤਾਂ ਮੈਂ ਓਪਰੇਸ਼ਨ ਕਰਨ ਦਾ ਸਮਾਨ ਵੀ ਲੈ ਲਿਆ ਅਤੇ ਕਲੀਨਿਕ ਨੂੰ ਹੋਰ ਵੀ ਵਧੀਆ ਬਣਾ ਲਿਆ। ਹੁਣ ਇਹ ਗੱਲ ਉੱਥੇ ਪੂਰੀ ਤਰ੍ਹਾਂ ਮਸ਼ਹੂਰ ਹੋ ਗਈ ਕਿ ਸ਼ਹਿਰ ਤੋਂ ਇੱਕ ਲੇਡੀ ਡਾਕਟਰ ਆਈ ਹੋਈ ਹੈ, ਜੋ ਬਹੁਤ ਵਧੀਆ ਇਲਾਜ ਕਰਦੀ ਹੈ। ਫਿਰ ਤਾਂ ਮੇਰੇ ਕੋਲ ਇੱਦਾਂ ਦੀਆਂ ਔਰਤਾਂ ਦੀ ਭੀੜ ਹੋਣ ਲੱਗੀ। ਮੈਂ ਨਜਾਇਜ਼ ਕੇਸ ਵੀ ਕਰ ਦਿੰਦੀ ਸੀ। ਕੰਮ ਤਾਂ ਮੇਰਾ ਚੰਗਾ ਚੱਲ ਰਿਹਾ ਸੀ। ਫਿਰ ਇੱਕ ਦਿਨ ਮੇਰੇ ਕੋਲ ਇੱਕ ਵਿਆਹਿਆ ਹੋਇਆ ਜੋੜਾ ਆਇਆ। ਉਸ ਆਦਮੀ ਨੇ ਆਪਣਾ ਨਾਮ ਨੀਰਜ ਦੱਸਿਆ ਅਤੇ ਆਪਣੀ ਪਤਨੀ ਦਾ ਨਾਮ ਪੂਜਾ। ਉਸਦਾ ਕਹਿਣਾ ਸੀ ਕਿ ਮੇਰੀ ਪਤਨੀ ਦੀ ਤਬੀਅਤ ਬਹੁਤ ਖਰਾਬ ਰਹਿੰਦੀ ਹੈ। ਮੈਂ ਉਸਦੀ ਪਤਨੀ ਨੂੰ ਪੁੱਛਿਆ ਤਾਂ ਉਸਨੇ ਕਿਹਾ ਕਿ ਸਾਡੇ ਵਿਆਹ ਨੂੰ 2 ਸਾਲ ਹੋ ਗਏ ਹੈ, ਪਰ ਮੈਂ ਹਜੇ ਤੱਕ ਪ੍ਰੈਗਨੈਂਟ ਨਹੀਂ ਹੋਈ। ਮੈਂ ਉਸਦੀ ਪਤਨੀ ਨੂੰ ਚੈੱਕ ਕਰਨ ਦੇ ਲਈ ਪਿਛਲੇ ਕਮਰੇ ਵਿੱਚ ਲੈ ਗਈ, ਜਦ ਕਿ ਨੀਰਜ ਬਾਹਰ ਟੇਬਲ 'ਤੇ ਬੈਠਾ ਸੀ। ਉਸ ਨੂੰ ਦੇਖਦੇ ਹੀ ਮੇਰੇ ਦਿਲ ਵਿੱਚ ਹਲਚਲ ਜਿਹੀ ਹੋਈ ਅਤੇ ਮੇਰਾ ਦਿਲ ਉਸ ਆਦਮੀ 'ਤੇ ਆ ਗਿਆ। ਪਹਿਲੀ ਵਾਰ ਮੈਨੂੰ ਕੋਈ ਆਦਮੀ ਇੰਨਾ ਪਸੰਦ ਆਇਆ ਕਿ ਮੈਂ ਉਸ ਨੂੰ ਦੇਖਦੇ ਹੀ ਉਸਦੀ ਦੀਵਾਨੀ ਹੋ ਗਈ। ਉਸਦਾ ਕਹਿਣਾ ਸੀ ਕਿ ਸ਼ਾਇਦ ਉਸ ਦੀ ਪਤਨੀ ਵਿੱਚ ਹੀ ਕੋਈ ਕਮੀ ਹੋਵੇ, ਤਾਂ ਹੀ ਤਾਂ 2 ਸਾਲ ਤੋਂ ਇਹ ਪ੍ਰੈਗਨੈਂਟ ਨਹੀਂ ਹੋਈ। ਪਰ ਮੈਂ ਜਦੋਂ ਉਸ ਔਰਤ ਨੂੰ ਚੈੱਕ ਕੀਤਾ ਤਾਂ ਇੱਦਾਂ ਦੀ ਕੋਈ ਵੀ ਗੱਲ ਨਹੀਂ ਸੀ। ਉਹ ਬਿਲਕੁਲ ਠੀਕ ਸੀ, ਪਰ ਸ਼ਾਇਦ ਹਜੇ ਕੁਦਰਤੀ ਤੌਰ 'ਤੇ ਇਸ ਮਾਮਲੇ ਵਿੱਚ ਦੇਰ ਹੋ ਰਹੀ ਸੀ, ਕਿਉਂਕਿ ਹਰ ਜਾਨ ਦਾ ਇਸ ਦੁਨੀਆ ਵਿੱਚ ਆਉਣ ਦਾ ਇੱਕ ਸਮਾਂ ਤੈਅ ਹੁੰਦਾ ਹੈ। ਸ਼ਾਇਦ ਉਸਦੇ ਲਈ ਵੀ ਹਜੇ ਸਮਾਂ ਨਹੀਂ ਆਇਆ ਸੀ। ਮੈਂ ਇਹ ਗੱਲ ਉਸਦੇ ਪਤੀ ਨੂੰ ਨਹੀਂ ਦੱਸੀ। ਮੈਂ ਦਵਾਈਆਂ ਲਿਖ ਦਿੱਤੀਆਂ ਅਤੇ ਇੱਕ ਹਫ਼ਤੇ ਦੇ ਬਾਅਦ ਦੁਬਾਰਾ ਆਉਣ ਦਾ ਵੀ ਕਹਿ ਦਿੱਤਾ ਸੀ, ਤਾਂ ਕਿ ਮੈਂ ਇਸ ਆਦਮੀ ਨੂੰ ਦੁਬਾਰਾ ਦੇਖ ਸਕਾਂ। ਰਾਤ ਨੂੰ ਮੈਂ ਉਸ ਆਦਮੀ ਦੇ ਬਾਰੇ ਵਿੱਚ ਸੋਚਦੀ ਰਹੀ। ਉਸਦਾ ਚਿਹਰਾ, ਉਸਦਾ ਹੁਲੀਆ, ਉਸਦੀ ਆਵਾਜ਼ ਮੇਰੇ ਦਿਮਾਗ ਵਿੱਚ ਘੁੰਮ ਰਹੀ ਸੀ। ਮੈਂ ਇੱਕ ਸ਼ੈਤਾਨੀ ਪਲਾਨ ਬਣਾ ਚੁੱਕੀ ਸੀ। ਮੈਂ ਉਸ ਆਦਮੀ ਨੂੰ ਹਾਸਿਲ ਕਰਨਾ ਚਾਹੁੰਦੀ ਸੀ। ਇੱਕ ਹਫ਼ਤੇ ਦੇ ਬਾਅਦ ਉਹ ਆਪਣੀ ਪਤਨੀ ਨੂੰ ਦੁਬਾਰਾ ਲੈ ਕੇ ਆਇਆ ਅਤੇ ਮੈਂ ਉਸਦੀ ਪਤਨੀ ਨੂੰ ਇੱਦਾਂ ਦੀ ਦਵਾਈ ਦਿੱਤੀ ਜੋ ਮੈਨੂੰ ਉਸਨੂੰ ਨਹੀਂ ਦੇਣੀ ਚਾਹੀਦੀ ਸੀ।
ਉਸ ਦੀ ਪਤਨੀ ਮੈਨੂੰ ਬਹੁਤ ਡਰੀ ਸਹਿਮੀ ਲੱਗਦੀ ਸੀ। ਬਸ ਮਤਲਬ ਦੀ ਗੱਲ ਦੱਸਦੀ ਸੀ, ਉਹ ਵੀ ਡਰਦੇ ਹੋਏ। ਮੇਰੇ ਲਈ ਉਹ ਬਹੁਤ ਆਸਾਨ ਸ਼ਿਕਾਰ ਸੀ। ਮੈਂ ਉਸਦੀ ਪਤਨੀ ਨੂੰ ਅੰਦਰ ਹੀ ਬੈਠਣ ਨੂੰ ਕਿਹਾ ਅਤੇ ਬਾਹਰ ਆ ਕੇ ਉਸਦੇ ਪਤੀ ਨੂੰ ਇਹ ਝੂਠ ਬੋਲ ਦਿੱਤਾ ਕਿ ਦੇਖੋ, ਤੁਹਾਡੀ ਪਤਨੀ ਕਦੀ ਵੀ ਮਾਂ ਨਹੀਂ ਬਣ ਸਕਦੀ। ਵੈਸੇ ਤਾਂ ਉਹ ਆਦਮੀ ਇੰਨਾ ਬੇਵਕੂਫ ਸੀ ਕਿ ਉਸਨੂੰ ਇਸ ਗੱਲ ਦਾ ਸ਼ੱਕ ਨਹੀਂ ਹੋਣਾ ਸੀ, ਪਰ ਫਿਰ ਵੀ ਮੈਂ ਉਸਦੀ ਪਤਨੀ ਨੂੰ ਇੱਦਾਂ ਦੀਆਂ ਦਵਾਈਆਂ ਦਿੱਤੀਆਂ ਕਿ ਉਹ ਮਾਂ ਨਾ ਬਣ ਸਕੇ। ਨੀਰਜ ਤਾਂ ਆਪਣਾ ਸਿਰ ਫੜ ਕੇ ਬੈਠ ਗਿਆ। ਉਸਨੇ ਮੈਨੂੰ ਬਾਰ-ਬਾਰ ਪੁੱਛਿਆ ਕਿ ਕੋਈ ਇਲਾਜ ਨਹੀਂ ਹੈ, ਤਾਂ ਮੈਂ ਕਿਹਾ, ਹਾਂਜੀ, ਕੋਈ ਇਲਾਜ ਨਹੀਂ ਹੈ। ਜਦ ਕਿ ਇੱਦਾਂ ਦੇ ਮਾਮਲੇ ਵਿੱਚ ਕੋਈ ਨਾ ਕੋਈ ਇਲਾਜ ਤਾਂ ਜ਼ਰੂਰ ਹੁੰਦਾ ਹੈ, ਪਰ ਮੈਂ ਇੱਥੇ ਝੂਠ ਬੋਲਦੀ ਪਈ ਸੀ। ਨੀਰਜ ਨੇ ਪਰੇਸ਼ਾਨ ਹੋ ਕੇ ਮੈਨੂੰ ਇਹ ਗੱਲ ਦੱਸ ਦਿੱਤੀ ਕਿ ਮੇਰੀ ਮਾਂ ਬਿਮਾਰ ਹੈ ਅਤੇ ਪੋਤੇ ਦਾ ਮੂੰਹ ਦੇਖਣਾ ਚਾਹੁੰਦੀ ਹੈ ਅਤੇ ਇਹ ਔਰਤ ਮੈਨੂੰ ਔਲਾਦ ਨਹੀਂ ਦੇ ਸਕਦੀ। ਹੁਣ ਮੈਂ ਆਪਣੀ ਮਾਂ ਨੂੰ ਕੀ ਜਵਾਬ ਦੇਵਾਂਗਾ? ਮੈਂ ਤੁਰੰਤ ਕਿਹਾ, ਤੁਸੀਂ ਦੂਸਰਾ ਵਿਆਹ ਕਿਉਂ ਨਹੀਂ ਕਰਵਾ ਲੈਂਦੇ? ਤਾਂ ਕਹਿਣ ਲੱਗਾ ਕਿ ਦੂਸਰਾ ਵਿਆਹ ਕਰਨਾ ਕਿਹੜਾ ਆਸਾਨ ਹੈ। ਮੈਂ ਉਸਦੇ ਹੱਥ ਵਿੱਚ ਦਵਾਈ ਦੀ ਪਰਚੀ ਫੜਾਈ ਅਤੇ ਉਸ ਪਰਚੀ ਉੱਤੇ ਆਪਣਾ ਨੰਬਰ ਲਿਖ ਦਿੱਤਾ। ਉਸਨੇ ਪਰਚੀ ਦੇਖ ਕੇ ਇੱਕ ਤਰਫ ਮੇਰੇ ਵੱਲ ਦੇਖਿਆ। ਪਰਚੀ ਆਪਣੀ ਜੇਬ ਵਿੱਚ ਪਾਉਣ ਤੋਂ ਬਾਅਦ ਆਪਣੀ ਪਤਨੀ ਨੂੰ ਗੁੱਸੇ ਨਾਲ ਕਿਹਾ, ਚਲੋ। ਕੁਝ ਦੇਰ ਬਾਅਦ ਮੈਨੂੰ ਨੀਰਜ ਦਾ ਫੋਨ ਆ ਗਿਆ ਅਤੇ ਗੱਲ ਇੱਥੋਂ ਹੀ ਸ਼ੁਰੂ ਹੋ ਗਈ ਕਿ ਤੁਸੀਂ ਮੈਨੂੰ ਆਪਣਾ ਨੰਬਰ ਕਿਉਂ ਦਿੱਤਾ? ਮੈਂ ਬਿਨਾਂ ਦੇਰ ਕੀਤੇ ਉਸਨੂੰ ਆਪਣੀਆਂ ਗੱਲਾਂ ਵਿੱਚ ਫਸਾ ਲਿਆ ਅਤੇ ਕਿਹਾ ਕਿ ਤੁਸੀਂ ਮੈਨੂੰ ਦੇਖਣ ਵਿੱਚ ਬਹੁਤ ਚੰਗੇ ਲੱਗੇ। ਮੈਂ ਉਸਨੂੰ ਇਹ ਵੀ ਕਿਹਾ ਕਿ ਤੁਹਾਡੀ ਹਾਲਤ ਨੂੰ ਦੇਖਦੇ ਹੋਏ ਤੁਹਾਨੂੰ ਆਸਾਨੀ ਨਾਲ ਰਿਸ਼ਤਾ ਨਹੀਂ ਮਿਲੇਗਾ। ਮੈਂ ਤੁਹਾਨੂੰ ਪਸੰਦ ਕਰ ਬੈਠੀ ਹਾਂ, ਇਸ ਲਈ ਮੈਂ ਤੁਹਾਡੇ ਨਾਲ ਵਿਆਹ ਕਰਵਾ ਲਵਾਂਗੀ ਅਤੇ ਤੁਹਾਨੂੰ ਔਲਾਦ ਦੀ ਖੁਸ਼ੀ ਵੀ ਮਿਲ ਜਾਵੇਗੀ। ਇਸ ਤਰ੍ਹਾਂ ਰੋਜ਼ ਸਾਡੀਆਂ ਗੱਲਾਂ ਹੋਣ ਲੱਗੀਆਂ ਅਤੇ ਅਸੀਂ ਇੱਕ ਦੂਸਰੇ ਦੇ ਕਰੀਬ ਆਉਣ ਲੱਗੇ। ਹੁਣ ਅਸੀਂ ਇੱਕ ਦੂਸਰੇ ਨਾਲ ਦਿਨ ਵਿੱਚ ਕਈ ਵਾਰ ਗੱਲਾਂ ਕਰਦੇ। ਇੱਕ ਦਿਨ ਨੀਰਜ ਨੇ ਮੈਨੂੰ ਕਿਹਾ ਕਿ ਮੈਂ ਤੇਰੇ ਨਾਲ ਵਿਆਹ ਤਾਂ ਕਰਵਾ ਲਵਾਂ, ਪਰ ਪਹਿਲਾਂ ਇਸ ਨੂੰ ਤਲਾਕ ਦੇ ਦੇਵਾਂ ਅਤੇ ਅਸੀਂ ਇਸੇ ਹਫ਼ਤੇ ਵਿੱਚ ਵਿਆਹ ਕਰਾਵਾਂਗੇ। ਮੈਂ ਬਹੁਤ ਜ਼ਿਆਦਾ ਖੁਸ਼ ਹੋ ਗਈ ਅਤੇ ਇੱਕ ਹਫ਼ਤੇ ਵਿੱਚ ਸਾਡਾ ਵਿਆਹ ਵੀ ਹੋ ਗਿਆ। ਸਾਡੇ ਵਿਆਹ ਵਿੱਚ ਬਸ ਨੀਰਜ ਦੀ ਮਾਂ ਅਤੇ ਕੁਝ ਲੋਕ ਹੀ ਮੌਜੂਦ ਸੀ। ਮੈਂ ਬਹੁਤ ਖੁਸ਼ ਸੀ ਕਿ ਮੈਂ ਨੀਰਜ ਦੀ ਪਤਨੀ ਬਣ ਗਈ ਅਤੇ ਚਲਾਕੀ ਨਾਲ ਜੋ ਚਾਹਿਆ ਉਹ ਹਾਸਿਲ ਕਰ ਲਿਆ। ਮੈਂ ਦੁਲਹਨ ਬਣੀ ਆਪਣੇ ਕਮਰੇ ਵਿੱਚ ਬੈਠੀ ਹੋਈ ਸੀ, ਜਦੋਂ ਨੀਰਜ ਕਮਰੇ ਵਿੱਚ ਆਇਆ ਤਾਂ ਬਹੁਤ ਸੋਹਣਾ ਲੱਗਦਾ ਪਿਆ ਸੀ ਅਤੇ ਮੈਂ ਵੀ ਕਿਸੇ ਨਾਲੋਂ ਘੱਟ ਨਹੀਂ ਸੀ। ਉਸਨੇ ਮੇਰੇ ਹੱਥਾਂ ਉੱਤੇ 4000 ਰੁਪਏ ਰੱਖੇ, ਜੋ ਮੇਰੀ ਮੂੰਹ ਦਿਖਾਈ ਸੀ, ਅਤੇ ਫਿਰ ਉਸਨੇ ਕੁਝ ਇੱਦਾਂ ਦਾ ਕੀਤਾ ਕਿ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ।
ਉਸਨੇ ਮੈਨੂੰ ਇੱਕ ਜ਼ੋਰਦਾਰ ਥੱਪੜ ਮਾਰਿਆ ਅਤੇ ਕਹਿਣ ਲੱਗਾ, ਜੇਕਰ ਘਰ ਵਿੱਚ ਔਕਾਤ ਵਿੱਚ ਰਹੇਂਗੀ ਤਾਂ ਖੁਸ਼ ਰਹੇਂਗੀ। ਇਸ ਘਰ ਵਿੱਚ ਜੋ ਹੋਵੇਗਾ ਮੇਰੇ ਹਿਸਾਬ ਨਾਲ ਹੋਵੇਗਾ। ਮੈਂ ਬਹੁਤ ਹੈਰਾਨ ਹੋਈ ਕਿ ਆਖਿਰ ਨੀਰਜ ਇਹ ਕਿੱਦਾਂ ਦੀ ਜ਼ੁਬਾਨ ਬੋਲ ਰਿਹਾ ਹੈ ਅਤੇ ਮੇਰੇ ਨਾਲ ਕਿੱਦਾਂ ਗੱਲ ਕਰਦਾ ਪਿਆ ਹੈ। ਮੈਂ ਹਜੇ ਇੱਕ ਦਿਨ ਦੀ ਹੀ ਦੁਲਹਨ ਸੀ। ਕੁਝ ਹੀ ਦਿਨਾਂ ਵਿੱਚ ਮੈਨੂੰ ਸਮਝ ਆ ਗਿਆ ਕਿ ਨੀਰਜ ਆਮ ਇਨਸਾਨ ਨਹੀਂ ਬਲਕਿ ਇੱਕ ਦਿਮਾਗੀ ਮਰੀਜ਼ ਹੈ, ਜਿਸ ਨੂੰ ਔਰਤ ਉੱਤੇ ਜ਼ੁਲਮ ਕਰਕੇ ਖੁਸ਼ੀ ਮਿਲਦੀ ਸੀ। ਉਹ ਲੜਕੀ ਦਰਅਸਲ ਆਪਣੀ ਜਾਨ ਛੁਡਵਾ ਗਈ ਅਤੇ ਮੈਂ ਇਸ ਪਾਗਲ ਦੇ ਚੁੰਗਲ ਵਿੱਚ ਫਸ ਗਈ। ਮੈਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ ਕਿ ਹੁਣ ਮੈਂ ਕੀ ਕਰਾਂ। ਦਿਨ ਇਸੇ ਤਰ੍ਹਾਂ ਲੰਘਦੇ ਗਏ। ਨੀਰਜ ਦੇ ਨਾਲ ਮੇਰੀ ਜ਼ਿੰਦਗੀ ਬਹੁਤ ਬੁਰੀ ਗੁਜ਼ਰ ਰਹੀ ਸੀ। ਕਹਿਣ ਨੂੰ ਤਾਂ ਮੈਂ ਵੀ ਬਹਾਦਰ ਸੀ, ਪਰ ਉਸਦੇ ਸਾਹਮਣੇ ਮੇਰੀ ਜ਼ੁਬਾਨ ਜਿੱਦਾਂ ਹੀ ਚੱਲਦੀ, ਉਹ ਮੈਨੂੰ ਮਾਰਨਾ ਕੁੱਟਣਾ ਸ਼ੁਰੂ ਕਰ ਦਿੰਦਾ। ਉਸ ਦੀ ਮਾਂ ਵੀ ਇਸ ਮਾਮਲੇ ਵਿੱਚ ਕੁਝ ਨਾ ਬੋਲਦੀ ਸੀ। ਦਿਨ ਲੰਘਦੇ ਗਏ ਅਤੇ ਮੈਂ ਵੀ ਪ੍ਰੈਗਨੈਂਟ ਨਹੀਂ ਹੋ ਰਹੀ ਸੀ। ਨੀਰਜ ਨੇ ਮੈਨੂੰ ਬਹੁਤ ਮਾਰਿਆ ਅਤੇ ਕਿਹਾ ਕਿ ਸਾਲ ਹੋ ਗਿਆ ਸਾਡੇ ਵਿਆਹ ਨੂੰ, ਤੂੰ ਮੈਨੂੰ ਖੁਸ਼ਖਬਰੀ ਕਿਉਂ ਨਹੀਂ ਦਿੱਤੀ। ਇੱਕ ਦਿਨ ਮੈਂ ਆਪਣੇ ਕਲੀਨਿਕ 'ਤੇ ਬੈਠੀ ਸੀ ਕਿ ਨੀਰਜ ਦੀ ਪਹਿਲੀ ਪਤਨੀ ਨੂੰ ਦੇਖਿਆ, ਉੱਥੋਂ ਜਾ ਰਹੀ ਸੀ ਅਤੇ ਉਹ ਅੰਦਰ ਆ ਗਈ। ਉਸ ਨੂੰ ਦੇਖ ਕੇ ਮੈਂ ਹੈਰਾਨ ਰਹਿ ਗਈ। ਉਸ ਦੀ ਗੋਦ ਵਿੱਚ ਇੱਕ ਪਿਆਰੀ ਜਿਹੀ ਬੇਟੀ ਸੀ। ਉਹ ਕਹਿਣ ਲੱਗੀ ਕਿ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਉਸ ਹੈਵਾਨ ਤੋਂ ਬਚਾਇਆ। ਉਸਨੇ ਬੇਸ਼ੱਕ ਵਿਅੰਗਮਈ ਢੰਗ ਨਾਲ ਹੀ ਕਿਹਾ ਸੀ, ਪਰ ਇਹ ਸੱਚ ਸੀ। ਉਹ ਕਹਿਣ ਲੱਗੀ, ਮੈਂ ਖੁਦ ਤਾਂ ਕਦੀ ਵੀ ਨੀਰਜ ਤੋਂ ਤਲਾਕ ਨਹੀਂ ਲੈ ਸਕਦੀ ਸੀ ਅਤੇ ਉਹ ਵੀ ਮੈਨੂੰ ਕਦੀ ਵੀ ਤਲਾਕ ਨਾ ਦਿੰਦਾ, ਪਰ ਤੁਸੀਂ ਆ ਕੇ ਮੈਨੂੰ ਬਚਾ ਲਿਆ। ਮੈਂ ਲਾਚਾਰ ਬਣ ਗਈ ਅਤੇ ਇੱਕ ਲੜਕੇ ਨਾਲ ਮੇਰਾ ਵਿਆਹ ਵੀ ਹੋ ਗਿਆ। ਹੁਣ ਪਰਮਾਤਮਾ ਨੇ ਮੈਨੂੰ ਇੱਕ ਪਿਆਰੀ ਜਿਹੀ ਬੇਟੀ ਦਿੱਤੀ ਹੈ ਅਤੇ ਮੇਰੀ ਜ਼ਿੰਦਗੀ ਬਹੁਤ ਵਧੀਆ ਲੰਘਦੀ ਪਈ ਹੈ। ਮੈਂ ਤੇਰੇ ਲਈ ਅਰਦਾਸ ਕਰਾਂਗੀ ਕਿਉਂਕਿ ਮੈਂ ਜਾਣਦੀ ਹਾਂ ਤੈਨੂੰ ਅਰਦਾਸ ਦੀ ਸਖਤ ਜ਼ਰੂਰਤ ਹੈ। ਉਹ ਚੱਲ ਗਈ ਅਤੇ ਮੈਂ ਫੁੱਟ-ਫੁੱਟ ਕੇ ਰੋਣ ਲੱਗੀ। ਹੁਣ ਮੇਰੇ ਕੋਲ ਕੋਈ ਚਾਰਾ ਨਹੀਂ ਸੀ, ਮੈਂ ਕੀ ਕਰਦੀ? ਉਸ ਆਦਮੀ ਨਾਲ ਰਹਿਣਾ ਮੇਰੀ ਮਜਬੂਰੀ ਸੀ। ਮੈਂ ਕਿੱਦਾਂ ਉਸਦੇ ਜਾਲ ਵਿੱਚੋਂ ਨਿਕਲਦੀ? ਮੇਰਾ ਕੋਈ ਆਪਣਾ ਵੀ ਨਹੀਂ ਸੀ ਜੋ ਮੇਰਾ ਸਾਥ ਦਿੰਦਾ। ਨੀਰਜ ਰੋਜ਼ ਮੇਰਾ ਫੋਨ ਵੀ ਚੈੱਕ ਕਰਦਾ ਅਤੇ ਮੈਨੂੰ ਛੱਡਣ ਵੀ ਖੁਦ ਆਉਂਦਾ ਸੀ। ਉਸਨੇ ਮੇਰੇ ਕਲੀਨਿਕ ਦੇ ਨਾਲ ਬਣੀ ਕਿਰਾਏ ਦੀ ਦੁਕਾਨ ਵਾਲੇ ਨੂੰ ਕੁਝ ਪੈਸੇ ਵੀ ਦੇ ਦਿੱਤੇ ਤਾਂ ਕਿ ਉਹ ਮੇਰੇ 'ਤੇ ਨਜ਼ਰ ਰੱਖ ਸਕੇ। ਇੱਕ ਦਿਨ ਇੱਕ ਆਦਮੀ ਪੁਲਿਸ ਨੂੰ ਲੈ ਕੇ ਮੇਰੇ ਕਲੀਨਿਕ 'ਤੇ ਆਇਆ। ਉਸਦਾ ਕਹਿਣਾ ਸੀ ਕਿ ਮੈਂ ਉਸਦਾ ਬੱਚਾ ਗਿਰਵਾਇਆ ਹੈ, ਜੋ ਕਿ ਇੱਕ ਲੜਕੀ ਦੇ ਪੇਟ ਵਿੱਚ ਸੀ। ਮੈਨੂੰ ਪੁਲਿਸ ਨੇ ਫੜ ਲਿਆ ਅਤੇ ਸ਼ਹਿਰ ਦੀ ਜੇਲ੍ਹ ਵਿੱਚ ਲੈ ਗਏ। ਮੈਂ ਵੀ ਆਪਣਾ ਜੁਰਮ ਕਬੂਲ ਕਰ ਲਿਆ। ਸਾਰਿਆਂ ਨੂੰ ਪਤਾ ਲੱਗ ਗਿਆ ਕਿ ਮੈਂ ਇੱਕ ਡਾਕਟਰ ਨਹੀਂ ਬਲਕਿ ਇੱਕ ਨਰਸ ਸੀ। ਨੀਰਜ ਵੀ ਇਹ ਗੱਲ ਨਹੀਂ ਜਾਣਦਾ ਸੀ। ਜਦੋਂ ਉਸਨੂੰ ਇਹ ਗੱਲ ਪਤਾ ਲੱਗੀ ਤਾਂ ਉਹ ਵੀ ਹੈਰਾਨ ਰਹਿ ਗਿਆ।
ਉਸਨੂੰ ਆਪਣੀ ਇੱਜ਼ਤ ਬਹੁਤ ਪਿਆਰੀ ਸੀ ਅਤੇ ਉਹ ਇਹ ਗੱਲ ਮਸ਼ਹੂਰ ਨਹੀਂ ਕਰਾਉਣਾ ਚਾਹੁੰਦਾ ਸੀ ਕਿ ਉਸਦੀ ਪਤਨੀ ਇੱਕ ਧੋਖੇਬਾਜ਼ ਸੀ, ਜੋ ਕਿ ਹੁਣ ਜੇਲ੍ਹ ਵਿੱਚ ਹੈ, ਕਿਉਂਕਿ ਮੇਰੇ ਉੱਤੇ 420 ਦਾ ਕੇਸ ਕਰਵਾਇਆ ਗਿਆ ਸੀ, ਜਿਸ ਦੀ ਜ਼ਮਾਨਤ ਜਲਦੀ ਹੋਣ ਵਾਲੀ ਨਹੀਂ ਸੀ। ਨੀਰਜ ਨੇ ਮੈਨੂੰ ਪੁਲਿਸ ਸਟੇਸ਼ਨ ਵਿੱਚ ਹੀ ਤਲਾਕ ਦੇ ਦਿੱਤਾ ਅਤੇ ਮੈਨੂੰ ਸਜ਼ਾ ਹੋ ਗਈ। ਸਜ਼ਾ ਕੱਟਣ ਤੋਂ ਬਾਅਦ ਮੈਂ ਜੇਲ੍ਹ ਵਿੱਚੋਂ ਨਿਕਲਣ ਤੋਂ ਬਾਅਦ ਮੈਂ ਵਾਪਸ ਆਪਣੇ ਸ਼ਹਿਰ ਚੱਲ ਗਈ ਅਤੇ ਉਸੇ ਹਸਪਤਾਲ ਵਿੱਚ ਨੌਕਰੀ ਕਰਨ ਲੱਗੀ, ਜਿੱਥੇ ਮੈਂ ਪਹਿਲਾਂ ਨੌਕਰੀ ਕਰਦੀ ਸੀ। ਹੁਣ ਮੈਂ ਆਪਣੀ ਡਿਊਟੀ ਨਰਸਰੀ ਵਿੱਚ ਲਗਵਾਈ, ਬੱਚਿਆਂ ਦੀ ਨਰਸਰੀ ਵਿੱਚ ਲਗਵਾਈ। ਬੱਚਿਆਂ ਦੀ ਨਰਸਰੀ ਵਿੱਚ ਕੋਈ ਵੀ ਕੰਮ ਕਰਨ ਲਈ ਹਾਮੀ ਨਹੀਂ ਭਰਦਾ, ਕਿਉਂਕਿ ਉੱਥੇ ਸਾਰਾ ਦਿਨ ਸਾਰੀ ਰਾਤ ਜਾਗਣਾ ਪੈਂਦਾ ਸੀ। ਬੱਚੇ ਬਹੁਤ ਰੋਂਦੇ ਰਹਿੰਦੇ, ਕਦੀ ਕਿਸੇ ਨੂੰ ਦੁੱਧ ਪਿਲਾਉਣਾ ਅਤੇ ਕਦੀ ਕਿਸੇ ਨੂੰ ਸਾਫ਼ ਸੁਥਰਾ ਰੱਖਣਾ। ਪਰ ਮੈਂ ਆਪਣੀ ਨੌਕਰੀ ਇੱਥੇ ਲਗਵਾਈ ਸੀ, ਕਿਉਂਕਿ ਮੈਂ ਉਹਨਾਂ ਬੱਚਿਆਂ ਦੇ ਨਾਲ ਸਮਾਂ ਗੁਜ਼ਾਰ ਕੇ ਆਪਣੇ ਗੁਨਾਹਾਂ ਦੀ ਮਾਫ਼ੀ ਮੰਗਣਾ ਚਾਹੁੰਦੀ ਸੀ। ਮੇਰੀ ਵਜ੍ਹਾ ਨਾਲ ਪਤਾ ਨਹੀਂ ਕਿੰਨੇ ਕੁ ਬੱਚੇ ਇਸ ਦੁਨੀਆ ਵਿੱਚ ਆਉਣ ਤੋਂ ਰਹਿ ਗਏ ਸੀ। ਅੱਜ ਇਸ ਗੱਲ ਨੂੰ 10 ਸਾਲ ਹੋ ਗਏ। ਹੁਣ ਮੈਂ ਇੱਕ ਬਿਲਕੁਲ ਬਦਲੀ ਹੋਈ ਇਨਸਾਨ ਹਾਂ ਅਤੇ ਬੱਚਿਆਂ ਦੇ ਨਾਲ ਸਾਰਾ ਦਿਨ ਗੁਜ਼ਾਰਦੇ ਹੋਏ ਉਹਨਾਂ ਦਾ ਖਿਆਲ ਰੱਖਦੀ ਹਾਂ। ਪਤਾ ਨਹੀਂ ਮੈਨੂੰ ਕਿਸ ਦੀ ਅਰਦਾਸ ਨੇ ਬਚਾ ਲਿਆ ਕਿ ਮੇਰੇ ਨਾਲ ਜ਼ਿਆਦਾ ਕੁਝ ਬੁਰਾ ਨਾ ਹੋਇਆ, ਜਦਕਿ ਮੈਂ ਇਸ ਤੋਂ ਵੀ ਜ਼ਿਆਦਾ ਸਜ਼ਾ ਦੀ ਹੱਕਦਾਰ ਸੀ। ਸ਼ਾਇਦ ਇਹ ਅਰਦਾਸ ਮੇਰੀ ਮਾਂ ਨੇ ਹੀ ਕੀਤੀ ਸੀ, ਜਿਸ ਮਾਂ ਨੂੰ ਮੈਂ ਕਦੀ ਵੀ ਚੰਗਾ ਨਹੀਂ ਸਮਝਿਆ ਸੀ। ਮੈਂ ਆਪਣੀ ਜ਼ਿੰਦਗੀ ਦੀ ਇਸ ਘਟਨਾ ਤੋਂ ਇਹੀ ਸਿੱਖਿਆ ਹੈ ਕਿ ਬੁਰੇ ਕੰਮ ਦਾ ਹਮੇਸ਼ਾ ਬੁਰਾ ਅੰਜਾਮ ਹੁੰਦਾ ਹੈ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।